ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal_ boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਨੇਗੇ ਲੈਸ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਪਲੀਜ਼ ਜਲਦੀ ਜਲਦੀ ਭੈਣਾਂ ਆਪਣੇ ਸੂਟ ਆ ਜਿਹੜੇ ਆਰਡਰ ਬੁੱਕ ਕਰ ਲਿਓ, ਕਿਉਂਕਿ ਸੂਟ ਆਪਣੇ ਕੋਲ ਥੋੜ੍ਹੇ ਹੀ ਨੇਗੇ, ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਲਿਓ। ਤੇ ਇੱਕ ਤਾਂ ਸਿਰਫ ਇੱਕੋ ਹੀ ਪੀਸ ਆਪਣੇ ਕੋਲੇ, ਸਿਰਫ ਇੱਕੋ ਹੀ ਪੀਸ ਹੈ, ਸਿੰਗਲ ਹੀ ਕਲਰ ਹੈਗਾ। ਇਹ ਹੈਗਾ ਆਪਣੇ ਕੋਲੇ ਬੈਲ ਬਾਰਡਰ ਕਟਰਾਈ ਦੇ ਵਿੱਚ, ਸੌਫਟ ਵਾਲਾ ਸਟੱਫ ਆਊਗਾ। ਇਸ ਦੇ ਨਾਲ ਆਊਗੀ ਪਸ਼ਮੀਨੇ ਦੀ ਸਲਵਾਰ, ਇਹ ਵਾਲਾ ਆਊਗਾ ਸਿਰਫ ਨੌ ਸੌ ਰੁਪਏ ਪ੍ਰਾਈਸ ਦੇ ਵਿੱਚ। ਬਹੁਤ ਹੀ ਸੌਫਟ ਵਾਲਾ ਸਟੱਫ ਤੇ ਬਹੁਤ ਹੀ ਸ਼ਾਨਦਾਰ ਦੇਖੋ ਇਹਦਾ ਕਲਰ ਹੈ, ਬਿਲਕੁਲ ਸਰਦਾਰੀ ਜੀ ਲੁੱਕ ਦਾ ਸੂਟ ਹੈ। ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਸਿਰਫ ਨੌ ਸੌ ਰੁਪਏ ਪ੍ਰਾਈਸ ਦੇ ਵਿੱਚ। ਇਸ ਤੋਂ ਬਾਅਦ ਜਿਹੜੇ ਕਟਰਾਈ ਦੇ ਕਲਰ ਸੀਗੇ ਆਪਣੇ ਕੋਲ ਰੀਸਟਾਕ ਕੀਤੇ ਸੀ ਆਪਾਂ, ਥੋੜ੍ਹੇ ਜਿਹੇ ਕਲਰ ਦੇ ਵਿੱਚੋਂ ਲੈਂਦੇ ਆ। ਜਿਨ੍ਹਾਂ ਨੂੰ ਵੀ ਚਾਹੀਦੇ ਹੋਏ ਪਲੀਜ਼ ਇਹ ਪੰਜ ਸੌ ਰੁਪਏ ਪ੍ਰਾਈਸ ਦੇ ਵਿੱਚ ਮਿਲਣਗੇ। ਜਿਹੜਾ ਇਹਨਾਂ ਦੀ ਹੈਗੀ ਆ ਸ਼ਿਪਿੰਗ ਹੈਗੀ, ਉਹ ਆਪਾਂ ਅਲੱਗ-ਅਲੱਗ ਹਿਸਾਬ ਨਾਲ ਹੀ ਦੱਸਾਂਗੇ, ਕਿਉਂਕਿ ਵੱਧ ਘੱਟ ਆਪਾਂ ਤੁਹਾਨੂੰ ਨਹੀਂ ਦੱਸ ਸਕਦੇ। ਦੂਰ ਨੇੜੇ ਦੇ ਅਕੋਰਡਿੰਗ ਹੀ ਸ਼ਿਪਿੰਗ ਹੋਊਗੀ ਇਹਨਾਂ ਦੀ। ਦੇਖੋ ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਦੇਖੋ ਸ਼ਰਟ ਦਾ ਪੀਸ ਆਊਗਾ, ਇਹ ਹੈਗਾ ਸ਼ਰਟ ਦਾ ਪੀਸ। ਇੱਕ ਸੱਤਰ ਦੀ ਕੱਟ ਹੋਊਗੀ ਜੀ, ਵੱਡੇ ਪਣੇ ਦਾ ਸੂਟ ਹੈਗਾ। ਤੇ ਇਸ ਦੇ ਨਾਲ ਜਿਹੜੀ ਆਫ ਵਾਈਟ ਕਲਰ ਦੀ ਹੈਗੀ ਹੈ ਸਲਵਾਰ ਆਊਗੀ। ਇਸ ਤਰ੍ਹਾਂ ਦਾ ਸੂਟ ਆਊਗਾ ਇਹ ਵਾਲਾ। ਬਹੁਤ ਹੀ ਸ਼ਾਨਦਾਰ ਕਲਰ ਨੇ ਇਹਨਾਂ ਦੇ, ਬਹੁਤ ਸੋਹਣਾ ਸਟੱਫ ਹੈਗਾ। ਇਹ ਆਪਣੇ ਕੋਲੋਂ ਮਿਲੂਗਾ ਤੁਹਾਨੂੰ ਕਟਰਾਈ ਦੇ ਵਿੱਚ ਓਨਲੀ ਪੰਜ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਸੂਟ ਦਿਖਾ ਦਿੰਦੇ ਹਾਂ, ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ ਜੀ ਸਕਰੀਨਸ਼ਾਟ ਲੈ ਲਿਓ। ਦੂਸਰਾ ਆਊਗਾ ਇਹ ਵਾਲਾ। ਤਿੰਨ ਚਾਰ ਵਾਰ ਆਪਾਂ ਇਹ ਜਿਹੜੇ ਹੈਗਾ ਸੂਟ ਰੀਸਟਾਕ ਕਰ ਚੁੱਕੇ ਹਾਂ, ਪਰ ਹੁਣ ਇਸ ਤੋਂ ਬਾਅਦ ਲਾਸਟ ਸਟੱਫ ਹੈ, ਇਸ ਤੋਂ ਬਾਅਦ ਨਹੀਂ ਮਿਲਣਗੇ ਇਹ ਤੁਹਾਨੂੰ। ਦੇਖੋ ਇਹ ਵਾਲਾ ਕਲਰ ਹੈ, ਇਹ ਵੀ ਮਿਲ ਜੂਗਾ ਤੁਹਾਨੂੰ ਸਿਰਫ ਪੰਜ ਸੌ ਰੁਪਏ ਪ੍ਰਾਈਸ ਦੇ ਵਿੱਚ। ਸ਼ਿਪਿੰਗ ਇਹਨਾਂ ਦੀ ਅਲੱਗ-ਅਲੱਗ ਹੋਊਗੀ, ਕਿਉਂਕਿ ਦੂਰ ਨੇੜੇ ਦੇ ਅਕੋਰਡਿੰਗ ਹੋਊਗੀ। ਸੂਟ ਦਾ ਪ੍ਰਾਈਸ ਆਊ ਸਿਰਫ ਪੰਜ ਸੌ ਰੁਪਏ। ਇਹ ਆ ਜਾਊਗਾ ਬਲੈਕ ਦੇ ਨਾਲ, ਬਲੈਕ ਦੇ ਨਾਲ ਬਰਾਊਨ ਦਾ ਕੰਬੀਨੇਸ਼ਨ। ਬਹੁਤ ਹੀ ਪਿਆਰੇ ਸੂਟ ਹੈਗੇ, ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਹੁੰਦੀ ਇਹਨਾਂ ਦੀ, ਮਤਲਬ ਕੋਈ ਲਾਈਨਿੰਗ ਦੀ ਲੋੜ ਨਹੀਂ। ਤੁਸੀਂ ਸੂਟ ਲਓ ਤੇ ਸਟਿਚ ਕਰੋ, ਕੋਈ ਝੰਜਟ ਨਹੀਂ ਇਹਦਾ। ਲਾਈਨਿੰਗ ਦਾ ਵੀ ਕੋਈ ਖਰਚਾ ਨਹੀਂ ਪੈਂਦਾ ਤੇ ਸਿਲਾਈ ਦਾ ਵੀ ਖਰਚਾ ਨਹੀਂ ਪੈਂਦਾ। ਇਹ ਹੋ ਗਿਆ ਜੀ। ਤੀਸਰਾ ਸੂਟ ਆ ਗਿਆ ਆਪਣੇ ਕੋਲੇ ਇਹ ਵਾਲਾ। ਇਹਦੀ ਇਹ ਵਾਲੀ ਸ਼ਰਟ ਆਊਗੀ, ਇਸ ਦੇ ਨਾਲ ਆ ਜੀ ਕਾਫੀ ਬਰਾਊਨ ਜੀ ਹੈਗੀ ਹੈ ਜਿਹੜੀ ਸਲਵਾਰ ਰੱਖੀ ਹੈ। ਇਹ ਕੰਪਨੀ ਵੱਲੋਂ ਮੈਚਿੰਗ ਹੈ ਜੀ, ਆਪਾਂ ਕੋਈ ਮੈਚਿੰਗ ਖੁਦ ਨਹੀਂ ਲਾਈ ਹੋਈ ਇਹਨਾਂ ਨਾਲ, ਇਸ ਲਈ ਵੀ ਮੈਚਿੰਗ ਦੇ ਨਾਲ ਹੀ ਆਏ ਸੂਟ ਨੇ। ਇਹ ਥੋੜ੍ਹੇ ਜਿਹੇ ਸੂਟ ਆਪਣੇ ਕੋਲ ਬਾਕੀ ਸੀ ਤੇ ਆਪਾਂ ਤੁਹਾਡੇ ਲਈ ਇਸ ਲਈ ਵੀਡੀਓ ਬਣਾਈ ਹੈ, ਕਿਉਂਕਿ ਜਿਹੜੀਆਂ ਭੈਣਾਂ ਰਹਿ ਜਾਂਦੀਆਂ ਨੇ ਉਹ ਪਲੀਜ਼ ਇਹਨਾਂ ਨੂੰ ਲੈ ਸਕਦੀ ਹੁਣ। ਸਿਰਫ ਇਹਨਾਂ ਦਾ ਪ੍ਰਾਈਸ ਸਿਰਫ ਪੰਜ ਸੌ ਰੁਪਏ, ਕਿਉਂਕਿ ਸਰਦੀ ਵਾਲਾ ਜਿਹੜਾ ਸਟੱਫ ਹੈ ਉਹ ਆਪਾਂ ਹੁਣ ਵਾਰ-ਵਾਰ ਰੀਸਟਾਕ ਨਹੀਂ ਕਰਾਂਗੇ, ਇਸ ਲਈ ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ ਹੁਣ ਲੈ ਲਿਓ ਜੀ।
ਇਸ ਤੋਂ ਬਾਅਦ ਇਹ ਨਹੀਂ ਆਉਣਗੇ ਹੁਣ। ਹੁਣ ਆਪਦੇ ਲਈ ਲੈ ਕੇ ਰੱਖ ਸਕਦੇ ਹੋ ਤੇ ਸਿਲਾਈ ਕਰਨੇ ਤਾਂ ਵੀ ਕਰ ਸਕਦੇ ਹੋ। ਸਿਰਫ ਪੰਜ ਸੌ ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਜੀ। ਪੰਜ ਸੌ ਰੁਪਏ ਦਾ ਸੂਟ ਜਿਹੜਾ ਤੁਹਾਨੂੰ ਮਿਲ ਰਿਹਾ ਹੁਣ। ਦੇਖੋ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਇਹਦਾ, ਮੋਰ ਪੰਖੀ ਜਿਹਾ ਕਲਰ ਹੈ ਇਸਦਾ। ਇਹ ਮਿਲ ਜੂਗਾ ਤੁਹਾਨੂੰ ਸਿੰਗਲ ਸਿੰਗਲ ਜਿਹੜੇ ਪੀਸ ਨੇਗੇ, ਮਤਲਬ ਡਿਜ਼ਾਈਨ ਦੇ ਵਿੱਚ ਕੋਈ ਸਿੰਗਲ 'ਚ ਡਬਲ ਨਹੀਂ ਆਊਗਾ ਕਲਰ, ਸਿਰਫ ਸਿੰਗਲ ਹੀ ਰਹਿੰਦੇ ਨੇ। ਇਹ ਮੇਰੀ ਆਨਲਾਈਨ ਭੈਣਾਂ ਵਾਸਤੇ ਨੇ, ਪਲੀਜ਼ ਉਹ ਵੀ ਆਪਣਾ ਸ਼ੌਂਕ ਪੂਰਾ ਕਰ ਸਕਦੀਆਂ ਨੇ ਤੇ ਡਿਜ਼ਾਈਨਰ ਸੂਟ ਆ ਜਿਹੜੇ ਲੈ ਸਕਦੀਆਂ। ਤੇ ਇਹ ਵਾਲਾ ਹੈਗਾ ਅਗਲਾ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ, ਪ੍ਰਿੰਟ ਸਾਰੇ ਬਹੁਤ ਸੋਹਣੇ ਨੇ। ਦੇਖੋ, ਇਹ ਹੈਗੀ ਸ਼ਰਟ ਦੀ ਪ੍ਰਿੰਟਿੰਗ, ਇਸ ਦੇ ਨਾਲ ਹੀ ਆ ਜੂਗੀ ਸਲਵਾਰ, ਮਹਿੰਦੀ ਬਰਾਊਨ ਜਿਹਾ ਕਲਰ ਇਸ ਦਾ। ਸਲਵਾਰਾਂ ਦੇ ਕਲਰ ਸਾਰੀਆਂ ਦੀ ਲਾਈਟ ਜੀ ਇਹਨਾਂ ਦੀ। ਜਿਹੜੀ ਭੈਣ ਕੋਈ ਜ਼ਿਆਦਾ ਮਤਲਬ ਡਾਰਕ ਕਲਰ ਦੀ ਸਕਿਨ ਹੈ, ਉਹਦੇ ਲਈ ਆਹ ਸੂਟ ਆ ਗਿਆ। ਬਹੁਤ ਪਿਆਰੇ ਸੂਟ ਬਣਦੇ ਆ ਇਹ, ਬਹੁਤ ਸੋਹਣਾ ਪ੍ਰਿੰਟ ਹੈ ਇਹਨਾਂ ਦਾ। ਇਹ ਜੈਲੋ ਜਿਹੀ ਸ਼ੇਡ ਹੈ ਜੀ, ਫੋਨ ਦੇ ਵਿੱਚ ਕਲਰ ਥੋੜ੍ਹਾ ਜਿਹਾ ਲਾਈਟ ਆ, ਜੈਲੋ ਕਲਰ ਆ ਡਾਰਕ ਵਾਲਾ, ਕਿਉਂਕਿ ਫੇਰ ਨਾ ਕਿਹੋ ਜੀ ਦੱਸਿਆ ਨਹੀਂ, ਆਪਾਂ ਨਾਲ ਦੀ ਨਾਲ ਦੱਸਦੇ ਹਾਂ। ਤੁਸੀਂ ਲੈਣਾ ਹੁੰਦਾ ਤਾਂ ਸਕਰੀਨਸ਼ਾਟ ਲੈ ਲਿਆ ਕਰੋ। ਇਹਨਾਂ ਦੀ ਕੱਟ ਆਊਗੀ ਜੀ ਇੱਕ ਸੌ ਇੱਕ ਸੱਤਰ ਦੀ ਕੱਟ ਹੈ ਤੇ ਜਿਹੜਾ ਹੈਗਾ ਸਟੱਫ ਕੋਟਰਾਈ ਦੇ ਵਿੱਚ ਹੈਗਾ ਤੇ ਜਿਹੜੇ ਕਲਰ ਮਿਲਣਗੇ ਸਿੰਗਲ ਸਿੰਗਲ ਹੀ ਮਿਲਣਗੇ, ਕੋਈ ਡਬਲ ਨਹੀਂ ਮਿਲੂਗਾ ਕਿਸੇ 'ਚ ਵੀ, ਕਿਉਂਕਿ ਅੱਠ ਦਸ ਸੂਟ ਹੀ ਨੇ। ਜਿਨ੍ਹਾਂ ਨੇ ਜਲਦੀ ਬੁਕਿੰਗ ਕਰਵਾਉਣੀ ਆ ਕਰਵਾ ਸਕਦੀਆਂ ਨੇ ਭੈਣਾਂ, ਕਿਉਂਕਿ ਸਰਦੀਆਂ ਦੇ ਵਿੱਚ ਘਰੇ ਪਾਉਣ ਵਾਲੇ ਸੂਟ, ਜਾਂ ਇਹਨਾਂ ਨੂੰ ਘਰੇ ਪਾਉਣ ਵਾਲੇ ਵੀ ਨਹੀਂ ਕਹਿ ਸਕਦੇ ਆਪਾਂ, ਬਾਹਰ ਅੰਦਰ ਵੀ ਪਾ ਸਕਦੇ ਹਾਂ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ, ਸੌ ਪਰਸੈਂਟ ਕਟਰਾਈ ਦੇ ਵਿੱਚ ਨੇ, ਸੌਫਟ ਵਾਲੇ। ਜੇ ਤੁਸੀਂ ਵਿਦਆਊਟ ਲਾਈਨਿੰਗ ਬਣਾਉਣੇ ਤਾਂ ਵਿਦਆਊਟ ਲਾਈਨਿੰਗ ਬਣਾ ਲਿਓ, ਲਾਈਨਿੰਗ ਲਾਉਣੀ ਹੈ ਤਾਂ ਤੁਹਾਡੀ ਮਰਜ਼ੀ ਹੈ ਜੀ। ਇਹ ਵੀ ਮਿਲ ਜੂਗਾ ਤੁਹਾਨੂੰ। ਤੇ ਇੱਕ ਦੋ ਸੂਟ ਸਿਰਫ ਰਹਿ ਗਏ। ਇਹਦੇ ਨਾਲ ਸਿਰਫ ਇਕੱਲੇ ਸੂਟ ਨਾਲ ਹੀ ਜਿਹੜੀ ਹੈਗੀ ਸਲਵਾਰ ਵੈਲਵਟ ਦੀ ਮਿਲੂਗੀ, ਬਾਕੀ ਜਿਹੜੇ ਸੂਟ ਨੇ ਸਾਰਿਆਂ ਨਾਲ ਕਟਰਾਈ ਦੀ ਆਊਗੀ, ਇਸ ਦੇ ਨਾਲ ਵੈਲਵਟ ਦੀ ਆਊਗੀ। ਦੇਖੋ ਕਲਰ, ਇਹ ਵੀ ਜੈਲੋ ਜਿਹੀ ਸ਼ੇਡ ਹੈ ਜੀ, ਇਸ ਤਰ੍ਹਾਂ ਦਾ ਇਹਦੇ ਫਲਾਵਰ ਜਿਹੇ ਬਣੇ ਹੋਏ ਨੇ ਵਿੱਚ। ਸਿਰਫ ਪੰਜ ਸੌ ਰੁਪਏ ਪ੍ਰਾਈਜ਼ ਤੇ ਸ਼ਿਪਿੰਗ ਐਕਸਟਰਾ ਹੋਊਗੀ। ਸ਼ਿਪਿੰਗ ਹੈ ਜਿਹੜੀ ਪੰਜਾਹ ਸੱਠ ਰੁਪਏ ਹੋ ਜਾਂਦੀ ਹੈ, ਦੂਰ ਨੇੜੇ ਦੇ ਹਿਸਾਬ ਨਾਲ ਵੱਧ ਹੋ ਜਾਂਦੀ ਹੈ, ਕਿਉਂਕਿ ਜ਼ਿਆਦਾ ਆਪਾਂ ਕਿਸੇ ਦਾ ਖਰਚਾ ਨਹੀਂ ਕਰਾਉਂਦੇ, ਕਿਉਂਕਿ ਆਪਾਂ ਸੌ ਰੁਪਏ ਤੁਹਾਨੂੰ ਨਹੀਂ ਕਹਿ ਸਕਦੇ, ਦੂਰ ਵੀ ਹੋ ਸਕਦੇ ਹੋ ਤੁਸੀਂ, ਨੇੜੇ ਤੋਂ ਵੀ ਹੋ ਸਕਦੇ ਹੋ, ਤੁਹਾਡੇ ਅਕੋਰਡਿੰਗ ਹੀ ਉਹ ਸ਼ਿਪਿੰਗ ਹੋਊਗੀ। ਇਹ ਸੂਟ ਹੋਊਗਾ ਜੀ ਅਗਲਾ। ਬਸ ਇੰਨੇ ਕੁ ਸੂਟ ਆਪਣੇ ਕੋਲੇ ਹੈਗੇ ਸੀ। ਜਿਨ੍ਹਾਂ ਨੂੰ ਵੀ ਪਸੰਦ ਹੋਏ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp 'ਤੇ ਕਰਨਾ ਮੈਸੇਜ ਤੇ ਆਪਣਾ ਸੂਟ ਆ ਜਿਹੜਾ ਬੁੱਕ ਕਰ ਲਿਓ, ਕਿਉਂਕਿ ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣੇ ਕੋਲੋਂ ਸੂਟ ਆ ਜਿਹੜਾ ਲੈ ਸਕਦੇ ਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਿ ਸ੍ਰੀ।